ਦੇਖੋ ਸ਼ਾਮ ਨੂੰ ਕਿੰਨਾ ਸੋਹਣਾ ਮੌਸਮ ਹੈ ਜੀ, ਬਹੁਤ ਹੀ ਸੋਹਣਾ। ਬੱਦਲ ਦੇਖੋ ਕਿੰਨੇ ਸੋਹਣੇ ਲੱਗਦੇ ਪਏ ਆ ਤੇ ਸੰਗਤ ਵੇਖੋ ਬਾਬਾ ਜੀ ਦੇ ਦਰ ਤੇ ਮੱਥਾ ਟੇਕਦੀ ਪਈ। ਇੱਥੇ ਆਉਂਦਿਆਂ ਸਾਰ ਹੀ ਮਨ ਨੂੰ ਬਹੁਤ ਹੀ ਰਿਲੈਕਸ ਫੀਲ ਹੁੰਦਾ ਪਿਆ ਕਿ ਜਿੱਦਾਂ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਹੁੰਦੀ, ਕੋਈ ਵੀ ਟੈਨਸ਼ਨ ਸਭ ਦੂਰ ਹੋ ਜਾਂਦੀਆਂ ਨੇ ਇੱਥੇ ਇੱਕ ਵਾਰੀ ਆਣ ਕੇ। ਇੰਨਾ ਸਕੂਨ ਮਿਲਦਾ ਬਾਬਾ ਜੀ ਦੇ ਦਰ ਤੇ। ਤੇ ਸੰਗਤ ਦੇਖੋ ਤੁਸੀਂ, ਬਹੁਤ ਹੀ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਜੀ ਬਾਬਾ ਜੀ ਦੇ ਦਰ ਤੇ ਮੱਥਾ ਟੇਕਣ। ਤੇ ਹਰੇਕ ਜਣਾ ਬਾਬਾ ਜੀ ਦੇ ਦਰ ਤੇ ਮੱਥਾ ਟੇਕਣ ਆਉਂਦੇ ਨੇ। ਦੇਖੋ ਐਤਵਾਰ ਨੂੰ ਬਾਬਾ ਜੀ ਦੇ ਦਰ ਤੇ ਬਹੁਤ ਹੀ ਵੱਡਾ ਮਤਲਬ ਕਿ ਜਹਾਜ਼ ਨਾਲ ਫੁੱਲ ਸੁੱਟੇ ਗਏ ਸੀ ਐਤਵਾਰ ਵਾਲੇ ਦਿਨ। ਦੇਖੋ ਬਾਬਾ ਜੀ ਦੇ ਦਰ ਤੇ ਹਰੇਕ ਹੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ ਬਾਬਾ ਜੀ ਦੇ ਦਰ ਤੇ। ਤੁਸੀਂ ਇੱਕ ਵਾਰੀ ਆਣ ਕੇ ਮੱਥਾ ਟੇਕੋ ਬਾਬਾ ਜੀ ਦੇ। ਦੇਖੋ ਸੰਗਤ ਕਿੰਨੀ ਬਹੁਤ ਹੀ ਜ਼ਿਆਦਾ ਹੈ, ਸੋਮਵਾਰ ਨੂੰ ਵੀ ਪੈਰ ਰੱਖਣ ਨੂੰ ਥਾਂ ਨਹੀਂ ਹੈਗਾ ਜੀ, ਬਹੁਤ ਜ਼ਿਆਦਾ ਸੰਗਤ ਹੈ ਜੀ। ਤੁਸੀਂ ਸੱਚੇ ਦਿਲੋਂ ਅਰਦਾਸ ਕਰੋ, ਬਾਬਾ ਜੀ ਤੁਹਾਡੀ ਸੱਚੇ ਦਿਲੋਂ ਅਰਦਾਸ ਸੁਣਨਗੇ ਜ਼ਰੂਰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।